ਆਮ ਆਦਮੀ ਪਾਰਟੀ ਨੂੰ ਲੱਗਾ ਵੱਡਾ ਝਟਕਾ। ਹਲਕਾ ਰਾਜਾਸਾਂਸੀ ਤੋਂ ਆਮ ਆਦਮੀ ਪਾਰਟੀ ਦੇ ਰਹੇ ਇੰਚਾਰਜ ਬਲਦੇਵ ਸਿੰਘ ਮਿਆਦੀਆਂ BJP 'ਚ ਹੋਏ ਸ਼ਾਮਲ। ਅਸ਼ਵਨੀ ਸ਼ਰਮਾ ਅਤੇ ਬੋਨੀ ਅਜਨਾਲਾ ਨੇ ਕਰਵਾਇਆ ਪਾਰਟੀ 'ਚ ਸ਼ਾਮਲ। BJP ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਹੋਇਆ ਹਾਂ ਭਾਜਪਾ 'ਚ ਸ਼ਾਮਲ, ਕਿਹਾ ਬਲਦੇਵ ਸਿੰਘ ਮਿਆਦੀਆਂ ਨੇ। ਹਲਕਾ ਰਾਜਾਸਾਂਸੀ ਤੋਂ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ ਜਦੋਂ ਹਲਕਾ ਇੰਚਾਰਜ ਰਹੇ ਬਲਦੇਵ ਸਿੰਘ ਮਿਆਦੀਆਂ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਛੱਡ ਕੇ BJP 'ਚ ਸ਼ਾਮਲ ਹੋ ਗਏ। ਅੱਜ ਭਰਵੇਂ ਇਕੱਠ ਵਿੱਚ ਆਪਣੇ ਸਾਥੀਆਂ ਸਮੇਤ BJP 'ਚ ਸ਼ਾਮਲ ਹੋਣ ਦਾ ਉਹਨਾਂ ਵੱਲੋਂ ਐਲਾਨ ਕੀਤਾ ਗਿਆ। ਇਸ ਮੌਕੇ BJP ਦੇ ਸੂਬਾ ਪ੍ਰਧਾਨ ਅਸ਼ਵਨੀ ਸ਼ਰਮਾ, ਬੋਨੀ ਅਜਨਾਲਾ ਸਮੇਤ ਹੋਰ ਵੀ BJP ਦੀ ਸੀਨੀਅਰ ਲੀਡਰਸ਼ਿਪ ਮੌਜੂਦ ਸੀ ਅਤੇ ਇਸ ਮੌਕੇ ਬਲਦੇਵ ਸਿੰਘ ਮਿਆਦੀਆਂ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੀਆਂ ਗਲਤ ਨੀਤੀਆਂ ਅਤੇ ਭਾਜਪਾ ਦੀਆਂ ਚੰਗੀਆਂ ਨੀਤੀਆਂ ਨੂੰ ਵੇਖਦੇ ਹੋਏ BJP 'ਚ ਸ਼ਾਮਲ ਹੋਏ ਹਨ ਅਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਉਹ ਦਿਨ ਰਾਤ ਮਿਹਨਤ ਕਰਨਗੇ। ਇਸ ਮੌਕੇ ਅਸ਼ਵਨੀ ਸ਼ਰਮਾ, ਬੋਨੀ ਅਜਨਾਲਾ ਨੇ ਬਲਦੇਵ ਸਿੰਘ ਮਿਆਦੀਆਂ ਅਤੇ ਉਹਨਾਂ ਦੇ ਸਾਥੀਆਂ ਦੇ ਪਾਰਟੀ 'ਚ ਸ਼ਾਮਲ ਹੋਣ ਦਾ ਸਵਾਗਤ ਕੀਤਾ।
ਸਭ ਤੋਂ ਪਹਿਲਾਂ ਤੁਹਾਡੇ ਸਾਰਿਆਂ ਵੀਰਾਂ ਦਾ ਸਵਾਗਤ, ਜਿਹੜੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਲੋਪੋਕੀ ਪਹੁੰਚੇ ਜੇ। ਸੋ ਅੱਜ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ BJP ਵਿੱਚ ਅਸੀਂ ਜਿਹੜੇ ਸ਼ਾਮਲ ਹੋਏ ਆ, ਕਿਉਂਕਿ ਲਗਭਗ ਅਸੀਂ 2022 ਦੇ ਵਿੱਚ ਇਲੈਕਸ਼ਨ ਲੜੀ, 37, 37,500 ਵੋਟ ਵੀ ਪ੍ਰਾਪਤ ਕੀਤੀ, ਕਿਉਂਕਿ ਅੱਗੇ ਦੋ ਜਿਹੜੇ ਕੈਂਡੀਡੇਟ ਸੀ, ਕਾਂਗਰਸ ਔਰ ਅਕਾਲੀ ਦਲ ਦੇ ਉਮੀਦਵਾਰ ਬਹੁਤ ਤਗੜੇ ਸੀ, ਪਰ ਉਹਦੇ ਫਿਰ ਵੀ ਬਾਵਜੂਦ ਅਸੀਂ ਜਿਹੜੀ ਕਿ 37,500 ਜਿਹੜੀ ਕਿ ਵੋਟ ਇਸ ਹਲਕੇ ਦੇ ਵਿੱਚੋਂ ਪ੍ਰਾਪਤ ਕਰੀ। ਔਰ ਕਾਰਨ ਕੀ ਸੀ ਕਿ ਜਿਹੜਾ ਮੇਨ ਮੁੱਦਾ ਸੀ ਪਾਰਟੀ ਛੱਡਣ ਦਾ, ਸੋ ਕਿਉਂਕਿ ਜਿਹੜਾ ਕਿ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ, ਲੇਕਿਨ ਉਸ ਇਮਾਨਦਾਰੀ ਦਾ ਜਿਹੜਾ ਕਿ ਮੁੱਲ ਨਹੀਂ ਸੀ ਪੈ ਰਿਹਾ, ਕਿਉਂਕਿ ਜਦੋਂ ਅੱਜ ਤੋਂ ਲਗਭਗ 3.75 ਮਹੀਨੇ ਪਹਿਲਾਂ ਜਦੋਂ ਲਾਇਆ ਗਿਆ, ਮੈਂ ਉਸ ਤੋਂ ਬਾਅਦ ਹੀ ਦੋ ਤਿੰਨ ਵਾਰ ਕੰਟੈਕਟ ਕੀਤਾ ਕਿ ਯਾਰ ਕੋਈ ਕਸੂਰ ਤੇ ਦੱਸੋ ਕੀ ਆ, ਅਸੀਂ ਕੋਈ ਕਰਪਸ਼ਨ ਕਰ ਰਹੇ ਹਾਂ, ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ ਹਲਕੇ ਦੇ ਵਿੱਚ। ਸੋ ਜਿਹੜਾ ਹਲਕਾ ਇੰਚਾਰਜ ਵੀ ਲਗਾਇਆ ਗਿਆ, ਚੇਅਰਮੈਨੀ ਵੀ ਜਿਹੜੀ ਕਿ ਵਾਪਸ ਲਈ ਗਈ, ਪਰ ਅਜੇ ਤੱਕ ਜਿਹੜਾ ਕਿ 3.5, 3.75 ਮਹੀਨੇ ਹੋ ਗਏ ਸੀ, ਉਸ ਦਾ ਕੋਈ ਜਵਾਬ ਨਹੀਂ ਸੀ ਆਇਆ। ਸੋ ਫਿਰ ਅਸੀਂ ਜਿੰਨਾ ਵੀ ਮੈਂ ਜਿਹੜਾ ਅੱਜ ਮੇਨ ਮਕਸਦ ਸੀ ਸਾਡਾ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ, ਉਹ ਮੇਨ ਕਾਰਨ ਇਹ ਸੀ ਕਿ 3 ਸਾਲਾਂ ਦੇ ਵਿੱਚ ਮੈਂ ਜਿੰਨਾ ਵੀ ਕੰਮ ਕਰਾਇਆ, ਸੋ ਕੋਈ ਵੀ ਪਿੰਡ ਮੇਰਾ ਲੈ ਲਓ, ਮੈਂ ਸਾਰਾ ਹੀ ਜਿਹੜਾ ਕਿ ਨਰੇਗਾ ਦੇ ਵਿੱਚ ਕਰਾਇਆ, ਜਿਹੜਾ ਕਿ ਮੋਦੀ ਸਾਹਿਬ ਜਿਹੜਾ ਕਿ ਪੈਸੇ ਉਸਦੇ ਪਾਉਂਦੇ ਵੀ ਰਹੇ, ਦਿੰਦੇ ਵੀ ਰਹੇ।
ਸੋ ਫਿਰ ਮੈਂ ਸੋਚਿਆ ਕਿ ਜੇ ਆਪਾਂ ਸਾਰੇ ਕੰਮ ਹੀ ਜਿਹੜੇ ਸੈਂਟਰ ਦੀਆਂ ਸਕੀਮਾਂ ਦੇ ਨਾਲ ਕਰਨੇ ਆ, ਤੇ ਫਿਰ ਕਿਉਂ ਨਾ ਕਿ ਆਪਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਸੋ ਆਪਣੇ ਜਿਹੜੀ ਹਲਕੇ ਦੀ ਆ ਸੇਵਾ ਦਾ ਜਿਹੜਾ ਕਿ ਆਪਾਂ ਨਿਭਾ ਸਕੀਏ।
ਕਰਪਸ਼ਨ ਦੀ ਗੱਲ ਕੀਤੀ ਜਾਂਦੀ ਰਹੀ, ਕਰਪਸ਼ਨ ਕਿੰਨੀ ਕੁ ਸੀਗੀ ਤੁਹਾਡੇ ਹਲਕੇ ਦੇ ਵਿੱਚ? ਤੁਹਾਡੇ ਤੇ ਵੀ ਕਈ ਐਲੀਗੇਸ਼ਨ ਲਗਾਏ ਗਏ, ਸ਼ਾਇਦ ਪ੍ਰੂਫ ਨਹੀਂ ਨਿਕਲ ਪਾਏ, ਲੇਕਿਨ ਕਿਤੇ ਨਾ ਕਿਤੇ ਕਰਪਸ਼ਨ ਕਿੰਨੀ ਕੁ ਹਾਵੀ ਸੀਗੀ ਜੀ?
ਨਹੀਂ, ਮੈਂ ਤੇ ਅੱਜ ਵੀ ਸਟੇਜ ਤੇ ਲਾਈਵ ਬੋਲਿਆ ਵੀ ਜੇ ਮੇਰੇ ਕਰਪਸ਼ਨ ਤੇ ਜਾਂ ਮੈਡਮ ਕਹਿ ਰਹੇ ਸੀ, ਦੇਖੋ 3.5 ਜਿਹੜੇ 3.75 ਮਹੀਨੇ ਬਹੁਤ ਸਮਾਂ ਹੁੰਦਾ ਹੈ ਜੀ ਕਰਪਸ਼ਨ ਦਾ। ਚਾਹੇ ਮੌਜੂਦਾ ਸਰਕਾਰ ਸੀ, ਇਹਨਾਂ ਨੂੰ ਵੀ ਪਤਾ ਸੀ ਲਗਭਗ 1.5-2 ਮਹੀਨੇ ਹੋ ਗਏ ਸੀ ਵੀ ਇਹਨਾਂ ਨੇ ਚਲੇ ਜਾਣਾ ਕਿਸੇ ਪਾਰਟੀ ਦੇ ਵਿੱਚ, ਲੇਕਿਨ ਮੈਂ ਹੋ ਸਕਦਾ ਸੀ 2 ਮਹੀਨੇ ਜਾਂ 3 ਮਹੀਨੇ ਪਹਿਲਾਂ ਵੀ ਸ਼ਾਮਲ ਹੋ ਸਕਦੇ ਸੀ, ਪਰ ਮੈਂ ਮਤਲਬ ਵੱਧ ਤੋਂ ਵੱਧ ਇਹਨਾਂ ਨੂੰ ਟਾਈਮ ਦਿੱਤਾ ਕਿ ਜੇ ਕੁਝ ਹੈਗਾ ਆ ਤੁਸੀਂ ਕਢਵਾ ਲਓ। ਸੋ 3.75 ਮਹੀਨੇ ਬੀਤਣ ਦੇ ਬਾਅਦ ਵੀ ਨਿਕਲਿਆ ਤੇ 1 ਰੁਪਈਆ ਵੀ ਨਹੀਂ ਹੈ ਜੀ। ਤੇ ਮੈਂ ਅੱਜ ਵੀ ਹੁਣ ਵੀ ਕਹਿ ਕੇ ਆਇਆ, ਲਾਈਵ ਵੀ ਕਿਹਾ ਹੈ ਕਿ ਚਾਹੇ ਮੇਰੀ 22 ਤੋਂ ਬਾਅਦ 'ਚ ਕੋਈ ਵੀ ਪ੍ਰਾਪਰਟੀ ਬਣੀ ਆ ਕਿਤੇ ਵੀ, ਕੋਈ ਕਹਿੰਦਾ ਜੀ ਪੈਲੀ ਲੈ ਲਈ, ਕੋਈ ਕਹਿੰਦਾ ਜੀ ਪਲਾਟ ਲੈ ਲਏ, ਕੋਈ ਕਹਿੰਦਾ ਜੀ ਕੋਠੀਆਂ ਲੈ ਲਏ, ਮੈਂ ਤਾਂ ਅੱਜ ਵੀ ਕਹਿੰਦਾ ਕਿ ਸਾਬਤ ਕਰ ਦਿਓ ਔਰ ਸਾਰੇ ਦਾ ਸਾਰਾ ਹੀ ਮੈਂ ਉਸ ਵੀਰ ਨੂੰ ਦੇ ਦੂੰਗਾ ਜਿਹੜਾ ਵੀ ਮੈਨੂੰ ਕੱਢ ਕੇ ਦਊਗਾ ਵੀ ਵਾਕਈ ਹਾਂ ਸਰਕਾਰ ਕੱਢ ਲੇ। ਇਹ ਨਾ ਹੋਵੇ ਕਿ ਮਤਲਬ ਜਿਸ ਤਰ੍ਹਾਂ ਮਜੀਠੀਆ ਸਾਹਿਬ ਨੂੰ ਚੁੱਕਿਆ ਜੀ, ਕਹਿੰਦੇ ਜੀ ਵਾਧੂ ਪ੍ਰਾਪਰਟੀ ਹੈ ਜੀ, ਇਹਨਾਂ ਵਾਧੂ ਪ੍ਰਾਪਰਟੀ ਬਣਾ ਲਈ ਆ, ਉਹ ਚੁੱਕਿਆ ਪ੍ਰਾਪਰਟੀ ਦੇ ਵਿੱਚ ਬਾਈ ਕਹਿੰਦੇ ਜੀ ਇਹ ਨਸ਼ਾ ਜੀ, ਨਸ਼ਾ ਤਸਕਰ। ਸੋ ਇਦਾਂ ਦਾ ਨਾ ਹੋਵੇ, ਇਮਾਨਦਾਰੀ ਦੇ ਨਾਲ ਮੇਰੀ ਅੱਜ ਵੀ ਪ੍ਰਾਪਰਟੀ ਦੀ ਜਾਂਚ ਕਰ ਲੈਣ। ਸੋ ਮੇਰੇ ਪਰਿਵਾਰ ਦੇ ਕਿਸੇ ਵੀ ਆ ਇਹ ਤਾਂ, ਕਿਉਂਕਿ ਇਮਾਨਦਾਰੀ ਦਾ ਮੈਂ ਮੁੱਲ ਤੁਸੀਂ ਦੇਖ ਲਓ ਕਿ ਮੈਂ ਦੋ ਟਰੱਕ ਫੜੇ ਸੀ ਜੀ, ਆਪਣੇ ਕਣਕ ਦੇ ਫੜੇ ਸੀ, ਇੱਕ ਬਟਾਲੇ ਤੋਂ ਫੜਿਆ, ਇੱਕ ਅੰਮ੍ਰਿਤਸਰ ਤੋਂ ਫੜਿਆ, ਸ਼ਾਇਦ ਤੁਹਾਨੂੰ ਭਰਾਵਾਂ ਨੂੰ ਪਤਾ ਹੋਊਗਾ। ਸੋ ਸਾਨੂੰ ਟਰੱਕਾਂ ਦਾ ਕੁਝ ਨਹੀਂ ਬਣਿਆ ਜੀ। ਮੌਜੂਦਾ ਚੇਅਰਮੈਨ ਵੀ ਸੀ, ਪਾਵਰ ਵੀ ਸੀ, ਪਰ ਉਹਦੇ ਬਾਵਜੂਦ ਵੀ ਕੁਝ ਨਹੀਂ। ਮੈਂ ਉਦੋਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ। ਉਸ ਤੋਂ ਬਾਅਦ OSD ਇਹਨਾਂ ਦੇ ਰਾਜਵੀਰ ਆ, ਸੁੱਖੀ ਸਾਹਿਬ CM ਸਾਹਿਬ ਦੇ, ਉਹਨਾਂ ਦੇ ਨਾਲ ਵੀ ਦੋ ਤਿੰਨ ਵਾਰ ਗੱਲ ਹੋਈ। ਫਿਰ ਉਸ ਤੋਂ ਬਾਅਦ ਵਿੱਚ ਮੈਂ ਕਟਾਰੂ ਚੱਕ ਜੀ ਨਾਲ ਵੀ ਦੋ ਤਿੰਨ ਵਾਰ ਗੱਲ ਕੀਤੀ ਕਿ ਟਰੱਕ ਫੜੇ ਜਿਹੜੇ 2 ਨੰਬਰ ਦੀ ਕਣਕ ਦੇ ਆ। ਸੋ ਨਹੀਂ ਜੀ, ਉਹਨਾਂ ਨੇ ਜੁਰਮਾਨਾ ਭਰਤਾ ਜੀ, ਇੱਦਾਂ ਭਰਤਾ, ਕੋਈ ਪਰਚਾ ਨਹੀਂ ਦਰਜ ਹੋਇਆ, ਕੋਈ ਗੱਲ ਨਹੀਂ, ਸੋ ਕੋਈ ਬਾਤ ਨਹੀਂ। ਉਸ ਤੋਂ ਬਾਵਜੂਦ ਇਸ ਤੋਂ ਪਹਿਲਾਂ ਇੱਕ ਝਬਾਲ ਦੇ ਵਿੱਚ ਅਸੀਂ ਗੋਦਾਮ ਫੜੇ ਸੀ ਜਿਹੜੇ ਮਤਲਬ ਸਾਡੇ ਕੋਲ ਅਜੇ ਵੀ ਫੋਟੋਆਂ ਮੌਜੂਦ ਹੈਗੀਆਂ, ਜਿਹੜਾ ਕਿ ਉਹ ਅਫਸਰ ਸਾਹਿਬਾਨ ਸੀ ਜਿਹੜੇ ਉੱਥੇ, ਸੌਰੀ, ਮੁਲਾਜ਼ਮ ਸੀ ਜਿਹੜੇ ਕਿ ਉਹ ਕਣਕ ਗਿੱਲੀ ਕਰ ਰਹੇ ਸੀ, ਪਾਣੀ ਪਾ ਕੇ ਜਿਹੜੀ ਕਣਕ ਪਿੰਡਾਂ ਦੇ ਵਿੱਚ ਜਿਹੜੀ ਸਾਡੀ ਗਰੀਬ ਪਰਿਵਾਰਾਂ ਕੋਲ ਜਾਣੀ ਹੁੰਦੀ ਆ, ਸੋ ਉਹ ਉਹਨਾਂ ਨੂੰ ਪਿੰਡਾਂ ਦੇ ਵਿੱਚ ਭੇਜ ਰਹੇ ਸੀ। ਸੋ ਮੈਂ ਉਸ ਦੇ ਵਿੱਚ ਵੀ ਪੂਰਾ CM ਸਾਹਿਬ ਤੱਕ ਜ਼ੋਰ ਲਾਇਆ ਸਾਰਾ ਵੀ ਗਿਆਨੀ ਕਿੱਲੇ ਜਿਹਨੂੰ ਪੰਜਾਬੀ 'ਚ ਕਹਿੰਦੇ ਕਿ ਕਿੱਲਦਾ ਰਿਹਾ, ਲੇਕਿਨ ਸੁਣਵਾਈ ਉਸ ਦੀ ਜਿਹੜੀ ਕਿ ਉਹ ਕੋਈ ਨਹੀਂ ਹੋਈ।
2022 ਚ ਜਿਹੜਾ ਵਿਜ਼ਨ ਦੇਖਿਆ ਸੀ ਆਮ ਆਦਮੀ ਪਾਰਟੀ ਨੇ, ਕੀ ਲੱਗਦਾ ਸੀ?
ਦੇਖੋ, ਹੁਣ ਨਹੀਂ, ਮਤਲਬ ਹੁਣ ਨਹੀਂ ਕਿ ਅੱਜ ਆਪਾਂ ਕਹਿ ਦਈਏ ਕਿ ਅੱਜ ਭੜਕ ਗਈ ਆ। ਲਗਭਗ ਤੁਹਾਨੂੰ ਯਾਦ ਹੋਊਗਾ ਕਿ 1 ਸਾਲ ਪਹਿਲਾਂ ਦੀ ਗੱਲ ਕਰ ਲਓ, ਸੋ ਚੱਬੇ ਦੀ ਇਲੈਕਸ਼ਨ ਦੀ ਗੱਲ ਕਰ ਲਓ, ਜਿਹੜਾ ਜਦੋਂ 22 ਦੇ ਵਿੱਚ ਟਿਕਟਾਂ ਦੀ ਗੱਲ ਹੁੰਦੀ ਸੀ ਜਾਂ ਉਹ ਤੋਂ ਪਹਿਲਾਂ ਸੀ ਜਿਹੜੀ ਇਹਨਾਂ ਦਾ ਸੀ ਕਿ ਇੱਕ ਪਰਿਵਾਰ ਦੇ ਵਿੱਚ ਅਸੀਂ ਦੋ ਟਿਕਟਾਂ ਨਹੀਂ ਦੇਵਾਂਗੇ ਜੀ, ਦਰੀਆਂ ਵਿਛਾਉਣ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਜਿਹੜਾ ਮਿਹਨਤ ਕਰੂਗਾ, ਜਿਹੜਾ ਸਰਵੇ ਜੋ ਸਰਵੇ ਦੇ ਵਿੱਚ ਆਊਗਾ, ਸੋ ਉਸ ਨੂੰ ਟਿਕਟਾਂ ਮਿਲਣਗੀਆਂ। ਸੋ ਚੱਬੇ ਵਾਲੀ ਇਲੈਕਸ਼ਨ ਤੋਂ ਵੀ ਸਾਨੂੰ ਕੁਝ ਨਹੀਂ, ਕਾਫੀ ਫੀਲ ਹੋਇਆ ਸੀ ਕਿ ਇਹ ਜਿਹੜੀ ਪਾਰਟੀ ਆ ਆਪਣੇ ਜਿਹੜੇ ਸਿਧਾਂਤਾਂ ਤੋਂ ਆ ਜਿਹੜੀ ਕਿ ਉਹ ਭੜਕ ਚੁੱਕੀ ਕਿ ਪਰਿਵਾਰ ਦੇ ਵਿੱਚ ਦੋ ਟਿਕਟਾਂ ਦੇ ਦੇਣੀਆਂ, ਬੇਟਾ MLA ਬਣ ਗਿਆ, ਪਿਤਾ ਜੀ MP ਬਣ ਗਏ। ਸੋ ਇਹ ਤਾਂ ਹੁਣ ਇੱਥੇ ਕਿਹੜਾ ਇੱਥੇ ਹੈ ਨਹੀਂ ਸੀ ਉਮੀਦਵਾਰ, ਬਹੁਤ ਸਾਰੇ ਉਮੀਦਵਾਰ ਸੀ ਤਰਨਤਾਰਨ ਦੇ ਵਿੱਚ ਜਿਹੜੇ ਵਿਚਾਰੇ ਲੰਮੇ ਸਮੇਂ ਤੋਂ ਕੰਮ ਕਰ ਰਹੇ ਸੀ।
ਸੋ ਇਸ ਕਰਕੇ ਕਿਉਂਕਿ 22 ਦੇ ਵਿੱਚ ਜਦੋਂ ਸਰਕਾਰ ਬਣ ਗਈ ਸੀ, ਉਸ ਤੋਂ ਬਾਅਦ ਜਿਹਦੇ ਕਹਿੰਦੇ ਸੀ ਕਿ ਆਦਮੀ ਦੀ ਕੋਈ ਵੈਲਿਊ ਨਹੀਂ, ਵੋਟ ਹੈ ਤੇ ਜਿਹੜੀ ਉਹਦੇ ਝਾੜੂ ਦੇ ਨਿਸ਼ਾਨ ਤੇ ਪੈਂਦੀ ਹੈ, ਤੇ ਹੁਣ ਵੀ ਤਾਂ ਝਾੜੂ ਦਾ ਨਿਸ਼ਾਨ ਹੀ ਆ। ਹੁਣ ਫਿਰ ਕਿਉਂ, ਮਤਲਬ ਪਹਿਲਾਂ ਕਹਿੰਦੇ ਸੀ ਆਪਾਂ ਨਸ਼ੇ ਦੇ ਖਿਲਾਫ, ਅੱਜ ਉਹੀ ਜਿਹੜੇ ਨਸ਼ੇ ਦੇ ਤਸਕਰ ਉਹਨਾਂ ਨੂੰ ਟਿਕਟਾਂ ਦੇ ਕੇ
ਲੇਕਿਨ ਤੁਸੀਂ ਝੂਠ ਦੀ ਗੱਲ ਕਰਦੇ ਕਿ ਝੂਠ ਦੀ ਰਾਜ
ਮਤਲਬ ਜਿਹੜਾ ਹੈਗਾ ਹੜ੍ਹ ਪੀੜਤ ਦੀ ਗੱਲ ਕਰ ਲਓ ਤੁਸੀਂ, ਆਏ ਰਹੇ, ਆਏ ਰਹੇ ਮੰਤਰੀ ਉਹਨਾਂ ਦੇ। ਉਦੋਂ ਤਾਂ ਫਿਲਹਾਲ ਮੈਂ ਇੱਧਰ ਹੀ ਸੀ ਨਾ ਜੀ, ਆਉਂਦੇ ਵੀ ਰਹੇ ਆ। 12,000 ਕਰੋੜ ਰੁਪਏ ਜਿਹੜਾ ਅੱਜ ਵੀ ਪ੍ਰਧਾਨ ਸਾਹਿਬ
ਲੇਕਿਨ ਆਰਐਸਐਸ ਦੇ ਬੰਦੇ ਨਹੀਂ ਨਾ ਆ ਸਕੇ ਜੀ ਇੱਥੇ।
ਨਹੀਂ ਆਏ ਹੋਣਗੇ, ਚਲੋ ਮੈਨੂੰ ਇਹਦੇ ਬਾਰੇ ਇੰਨਾ ਪਤਾ ਨਹੀਂ ਕਿਉਂਕਿ ਮੈਂ ਅਜੇ ਅੱਜ ਜੁਆਇਨ ਕੀਤਾ, ਕਿਹੜੇ ਆਰਐਸਐਸ ਕਿਹੜੇ, ਇਹਦੇ ਬਾਰੇ ਮੈਨੂੰ, ਮੈਂ ਕਹਿੰਦਾ ਮੈਂ ਗਲਤ ਬਿਆਨ ਦੇ ਦਾਂ ਕੋਈ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਪਰ ਮੈਂ ਤਾਂ ਮੰਤਰੀ ਸੈਂਟਰ ਤੇ ਦੇਖਦਾ ਰਿਹਾ ਨਾ ਜੀ। ਅੱਜ ਪਿਛਲੇ ਹਫਤੇ ਸਾਡੇ ਹਲਕੇ ਦੇ ਵਿੱਚੋਂ ਸੈਂਟਰ ਦੇ ਮੰਤਰੀ ਹੋ ਕੇ ਗਏ ਆ। ਸੋ ਉਹ ਤੇ ਕਹਿ ਰਹੇ ਨੇ ਕਿ ਦੋ 12,000 ਕਰੋੜ ਰੁਪਏ ਜਿਹੜਾ ਕੁਝ ਉਹਦਾ ਹਿਸਾਬ ਦਾ ਉਹਦੇ ਹੋਰ ਲੈ ਲਓ ਜੀ। ਹੁਣ ਇਹਨਾਂ ਨੇ 36,000 ਕੋਠੇ ਦਿੱਤੇ ਸੀ ਜੀ, ਉਹਨਾਂ ਦੇ ਸੈਂਟਰ ਸਰਕਾਰ ਨੇ ਉਹਦੇ ਪੈਸੇ ਦੇ ਵੀ ਦਿੱਤੇ ਆ ਜੀ। ਸੋ ਇਸ ਕਰਕੇ ਹੈ ਕਿ ਲੈਣ ਦਾ ਤਰੀਕਾ ਤੇ ਹੋਣਾ ਚਾਹੀਦਾ ਹੈ ਨਾ ਜੀ, ਇਹ ਨਹੀਂ ਕਿ ਪੀਐਮ ਸਾਹਿਬ ਆਏ ਨੇ ਆਪਾਂ ਹਸਪੀਟਲ ਦਾਖਲ ਹੋ ਜਾਈਏ ਜੀ। ਸੋ ਪਹਿਲਾਂ ਵੀ ਗੱਲ ਹੋਈ ਸੀ, ਉੱਥੇ ਸਟੇਜ ਤੇ ਵੀ ਕਹਿ ਗਏ ਸੀ। ਸੋ ਇਹ ਨਹੀਂ, ਇਹਨੇ ਲੈਣ ਦਾ ਤਰੀਕਾ ਨਹੀਂ ਹੈ ਜੀ, ਸਿਰਫ ਇਹ ਹੈ ਕਿ ਕੋਈ ਪੁੱਛਣ ਵਾਲਾ ਨਾ ਹੋਵੇ, ਬਸ ਸਾਨੂੰ ਪੈਸੇ ਦੇਈ ਜਾਓ ਤੇ ਅਸੀਂ ਬਸ ਗੋਲ ਛੁੱਲੀਆਂ ਜਿਹੜੀਆਂ ਕਿ ਉਹ ਉਡਾਈ ਜਾਈਏ।
ਮਿਆਦੀਆਂ ਸਾਹਿਬ ਦੀ ਕੋਈ ਡੀਲ ਹੋਈ ਹੈ ਤੇ ਟਿਕਟ ਟੁਕਟ ਨੂੰ ਲੈ ਕੇ?
ਨਹੀਂ, ਕੋਈ ਡੀਲ ਨਹੀਂ ਹੋਈ ਜੀ। ਸੋ ਨਾ 22 ਦੇ ਵਿੱਚ ਹੀ ਹੋਈ ਸੀ, ਨਾ ਅੱਜ ਹੀ ਹੋਈ ਆ। ਆਪਣਾ ਮਿਹਨਤ ਤੇ ਵਿਸ਼ਵਾਸ ਆਪਣੇ ਹਲਕੇ ਦੇ ਜਿਹੜੇ ਰਾਜਾਸਾਂਸੀ ਦੇ ਸਾਡੇ ਪਰਿਵਾਰ ਨੇ, ਸਾਡੇ ਵੀਰ ਭੈਣਾਂ ਨੇ, ਸਾਨੂੰ ਉਹਨਾਂ ਦੇ ਉੱਤੇ ਮਾਣ ਹੈ। ਸੋ ਮਿਹਨਤ ਕਰਾਂਗੇ ਤੇ ਜਿਸ ਤਰ੍ਹਾਂ 22 ਦੇ ਵਿੱਚ ਟਿਕਟ ਜਦੋਂ ਉਦੋਂ ਪਾਰਟੀ ਬਿਲਕੁਲ ਸਹੀ ਸੀ, ਸਰਵੇ ਦੇ ਆਧਾਰ ਤੇ ਸਾਨੂੰ ਟਿਕਟਾਂ ਦਿੱਤੀਆਂ ਗਈਆਂ। ਮੈਂ 1 ਰੁਪਈਆ ਉਦੋਂ ਵੀ ਨਹੀਂ ਦਿੱਤਾ, ਮੈਂ ਵੀ ਕਹਿ ਦਵਾਂ ਉਦੋਂ ਕੋਈ ਨਹੀਂ, ਸਰਵੇ ਦੇ ਆਧਾਰ ਤੇ ਸੀਟਾਂ ਮਿਲੀਆਂ ਸੀ। ਸੋ ਇਹ ਵੀ ਅਸੀਂ ਹੁਣ ਅੱਜ ਤੋਂ ਮਿਹਨਤ ਸ਼ੁਰੂ ਕਰਾਂਗੇ। ਸੋ ਅਸੀਂ ਆਪਣੀ ਮਿਹਨਤ ਦੇ ਆਧਾਰ ਤੇ ਜਿਹੜੀ ਕਿ ਆਪਾਂ 27 ਦੇ ਵਿੱਚ ਜੋ ਪਾਰਟੀ ਦਾ ਫੈਸਲਾ
ਝਾਂਸੀ ਵਿਧਾਨ ਸਭਾ 'ਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ ਔਰ ਆਪਣੇ ਬਹੁਤ ਜ਼ਿਆਦਾ ਸਾਥੀਆਂ ਦੇ ਨਾਲ, ਕੋਈ ਬਲਾਕ ਸਮਿਤੀ ਮੈਂਬਰ ਹੈ, ਕੋਈ ਬਲਾਕ ਦਾ ਪ੍ਰਧਾਨ ਹੈ। ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀ ਹੈ, ਉਹਨਾਂ ਦਾ ਬੀਜੇਪੀ 'ਚ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਨਾ ਕਿ ਬੀਜੇਪੀ ਚ ਆ ਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਕਿ ਅਸੀਂ ਬਾਹਰੋਂ ਆਏ ਹਾਂ। ਜਿੰਨਾ ਬੀਜੇਪੀ ਤੇ ਮੇਰਾ ਹੱਕ ਹੈ, ਉਨਾ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੀ ਉਹਨਾਂ ਦਾ ਹੱਕ ਹੈ। ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ। ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ। ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ। ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ। ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ। ਜਿਹੜਾ ਪੰਜਾਬੀ ਅਮਨ ਚਾਹੁੰਦਾ ਹੈ, ਸ਼ਾਂਤੀ ਚਾਹੁੰਦਾ ਹੈ, ਵਿਕਾਸ ਚਾਹੁੰਦਾ ਹੈ, ਉਹ ਬੀਜੇਪੀ ਦੇ ਦਰਵਾਜ਼ੇ ਉਹਦੇ ਲਈ ਖੁੱਲ੍ਹੇ ਆ, ਉਹ ਆਉਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹ ਜਿਹੜੀ ਭ੍ਰਸ਼ਟ ਸਰਕਾਰ ਹੈ ਮਾਨ ਦੀ, ਇਹਦੇ ਤੋਂ ਜਾਨ ਛੁਡਾਈਏ। ਇਹ ਉਹ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ 'ਚ ਕ੍ਰਾਂਤੀ ਲਿਆਵਾਂਗੇ, ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ, ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ। ਇਹਨਾਂ ਨੇ ਨਾ ਹੈਲਥ 'ਚ ਕ੍ਰਾਂਤੀ ਆਈ ਹੈ, ਨਾ ਹੀ ਸਿੱਖਿਆ 'ਚ ਕ੍ਰਾਂਤੀ ਆਈ ਹੈ। ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ ਲੂਟ ਕ੍ਰਾਂਤੀ ਆਈ ਹੈ, ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ। ਉਹਦੇ ਜਿੰਦੇ ਜਾਗਦੇ ਉਦਾਹਰਣ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜਾਏ ਐਮਐਲਏ ਔਰ ਮੰਤਰੀਆਂ ਦੀ, ਤੇ ਪਤਾ ਲੱਗ ਜਾਏਗਾ ਕਿ 1.5-1.5 ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਆਂ ਕੋਲ ਕਿੱਦਾਂ ਆਈਆਂ।
ਤਰਨਤਾਰਨ ਜਿਮਨੀ ਚੋਣ ਹੈ ਪ੍ਰਧਾਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ?
ਮੈਨੂੰ ਲੱਗਦਾ ਕਿ ਪੰਜਾਬ ਜਿਹੜਾ ਹੈ, ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨਾਲ ਚੱਲਣ ਲਈ ਕਰਵਟ ਬਦਲ ਰਿਹਾ, ਤਿਆਰ ਹੋ ਰਿਹਾ ਔਰ ਪੰਜਾਬੀ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ, ਤੋੜਨ ਦੀ ਗੱਲ ਨਾ ਹੋਏ, ਜੋੜਨ ਦੀ ਗੱਲ ਹੋਏ। ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ। ਇੱਥੇ ਤੇ ਚੁਟਕੀਆਂ ਵੱਜਦੀਆਂ ਰਹੀਆਂ ਹਰਿਆਣਾ ਵਾਲੇ, ਜਿੱਥੇ BJP ਦੀ ਸਰਕਾਰ ਹੈ, ਇਹਨਾਂ ਦੀ ਚੁਟਕੀਆਂ ਦੀ ਆਵਾਜ਼ ਤੇ ਜੇ ਕਿਸਾਨ ਤੱਕ ਪੁੱਜੀ ਨਹੀਂ, ਉੱਥੇ ਤੇ ਸਬਜ਼ੀਆਂ ਤੇ ਵੀ MSP ਸਰਕਾਰ ਨੇ ਦੇਣਾ ਸ਼ੁਰੂ ਕਰਤੀ। ਇਸ ਕਰਕੇ ਸਾਡੇ ਕੋਲ ਰੋਲ ਮਾਡਲ ਹੈ ਕਿ ਜਿੱਥੇ ਜਿੱਥੇ BJP ਦੀ ਸਰਕਾਰ ਹੈ, ਉੱਥੇ ਵਿਕਾਸ ਹੋਇਆ, ਉੱਥੇ ਉੱਥੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ। ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ। ਪੰਜਾਬ ਦੇ ਲੋਕ ਵੀ BJP ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉੱਤੇ ਅੱਗੇ ਵਧਣਾ ਚਾਹੁੰਦੇ ਨੇ। ਜੋ ਮੈਂ
ਭੁੱਲਰ ਦੇ ਉੱਤੇ CBI ਦੀ ਜਿਹੜੀ ਰੇਡ 7 ਕਰੋੜ ਤੇ
ਉਹ ਇਹ ਤੇ ਇੱਕ ਮੇਰੀ ਗੱਲ ਸੁਣ ਲਾ, ਇਹ ਤੇ ਛੋਟਾ ਜਿਹਾ ਟੇਲਰ ਹੈ। ਮੈਨੂੰ ਇਹ ਦੱਸੋ, ਮੈਂ ਦੋ ਵਾਰ ਦਾ MLA ਭਰਾ, ਅੱਜ ਵੀ ਸਰਕਾਰੀ ਟੁੱਟੀ ਗੱਡੀ ਹੈ, ਮੈਂ ਨਵੀਂ ਗੱਡੀ ਨਹੀਂ ਲੈ ਸਕਿਆ। 83,000 ਤਨਖਾਹ 'ਚ ਤੁਸੀਂ ਕੀ ਲਵੋਗੇ? ਇਹ ਜਿਹੜੇ ਛੋਟੇ ਛੋਟੇ ਕੰਮਾਂ ਚੋਂ ਨਿਕਲ ਕੇ ਆਏ ਆ, ਕਹਿੰਦੇ ਅਸੀਂ ਬੜੇ ਸਮਾਨਿਆ ਜਿਹੇ ਘਰ ਦੇ ਆ, 1.5 ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ? ਇਹਦਾ ਮਤਲਬ ਕਰੋੜਾਂ ਰੁਪਏ ਦੇ ਨਗਦ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ। ਇਸ ਕਰਕੇ ਇਹ ਸਰਕਾਰ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਚ ਲਿਪਤ ਹੈ। ਇੱਥੇ ਇੱਕੋ ਹੀ ਕ੍ਰਾਂਤੀ ਆਈ ਹੈ, ਲੂਟ ਕ੍ਰਾਂਤੀ, ਲੂਟੋ ਲੁੱਟੋ ਲੁੱਟੋ।
ਕੇਂਦਰ ਸਰਕਾਰ ਦੀਆਂ ਟੀਮਾਂ ਮੰਡੀਆਂ ਦੇ ਵਿੱਚ ਪਹੁੰਚੀਆਂ ਸੀ, ਸੈਂਪਲ ਲਏ ਗਏ।
ਨਹੀਂ, ਦੇਖੋ, ਮੇਰੀ ਗੱਲ ਸੁਣੋ।
ਰਿਆਇਤ ਦਿੱਤੀ ਜਾਵੇਗੀ ਕਿਸਾਨਾਂ ਨੂੰ?
ਬਿਲਕੁਲ ਬਿਲਕੁਲ, ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ ਹੈ। ਇਹ ਤੇ ਹਸਪੀਟਲ ਚਲ ਗਿਆ, ਮੋਦੀ ਇੱਥੇ ਮਿਲਣ ਆਇਆ ਹੈ। ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ, ਇਹ ਜੋ ਪੰਜਾਬ ਕਹਿ ਰਿਹਾ ਹੈ। ਲੇਕਿਨ ਮੈਨੂੰ ਇੱਕ ਗੱਲ ਦੱਸੋ, ਕਿਆ ਕੇਂਦਰ ਨੇ ਜਿਹੜਾ ਪੈਸਾ ਭੇਜਦਾ ਉਹਦਾ ਹਿਸਾਬ ਨਹੀਂ ਪੁੱਛਣਾ? ਇਹ ਜਿਹੜਾ ਡਿਜ਼ਾਸਟਰ ਫੰਡ ਦਾ 12,500 ਕਰੋੜ ਰੁਪਇਆ ਹੈ, ਕਿਆ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰੇ ਆ ਜਿਹੜੇ, ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ? ਪ੍ਰਸ਼ਨ ਖੜਾ ਇਹ ਹੁੰਦਾ ਹੈ। ਇਹਨਾਂ ਨੇ ਕਿਹਾ 34,000 ਮਕਾਨ ਟੁੱਟੇ ਨੇ, ਕੇਂਦਰ ਨੇ ਕਿਹਾ 34,000 ਦੇ ਪੈਸੇ ਦਿਆਂਗੇ। ਇਹਨਾਂ ਨੇ ਕਿਹਾ ਜੀ ਫ੍ਰੀ ਬੀਜ ਦਿਓ, ਉਹਨਾਂ ਨੇ ਕਿਹਾ ਲਓ 72 ਕਰੋੜ ਰੁਪਇਆ ਲੈ ਲਓ। ਇਹਨਾਂ ਨੇ ਕਿਹਾ ਸਰਸੋਂ ਦਾ ਬੀਜ ਵੀ ਫ੍ਰੀ ਦਿਓ, ਉਹਨਾਂ ਨੇ ਕਿਹਾ 3 ਕਰੋੜ ਰੁਪਇਆ ਹੋਰ ਲੈ ਲਓ। ਕੇਂਦਰ ਪੂਰੀ ਤਰ੍ਹਾਂ ਚੱਟਾਨ ਦੀ ਤਰ੍ਹਾਂ ਖੜਾ ਹੈ ਔਰ ਉਹ ਚਾਹੁੰਦਾ ਕਿ ਪੰਜਾਬ ਦਾ ਕਿਸਾਨ, ਪੰਜਾਬ ਦਾ ਮਜ਼ਦੂਰ, ਜਿਨ੍ਹਾਂ ਦਾ ਹਾੜ੍ਹ 'ਚ ਨੁਕਸਾਨ ਹੋਇਆ, ਪੈਰਾਂ ਤੇ ਦੁਬਾਰਾ ਖੜੇ ਹੋਏ। ਸੜਕਾਂ ਦੇ ਵੀ ਇਹਨਾਂ ਕੋਲੋਂ ਮੰਗੇ ਨੇ। ਉਹ ਵੀ ਕੰਮ ਤੇ ਇਹਨਾਂ ਨੇ ਕਰਨਾ ਨਾ। ਹੁਣ ਇਹ ਇੰਨੇ ਨਲਾਇਕ ਹੈ, ਪਹਿਲਾਂ ਕਹਿੰਦੇ 13,000 ਕਰੋੜ ਦਾ ਨੁਕਸਾਨ ਹੋਇਆ, ਮੰਗ 20,000 ਰਹੇ ਸੀ, ਹੁਣ ਜਿਹੜਾ ਭੇਜਿਆ ਉਹ 13,000 ਕਰੋੜ ਤੋਂ ਘੱਟ ਭੇਜਿਆ। ਤੇ ਇਸ ਕਰਕੇ ਇਹਦਾ ਮਤਲਬ ਇੱਥੇ ਇੱਕੋ ਹੀ ਕੰਮ ਹੈ, ਲੂਟ ਲੂਟ ਲੂਟ।